ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਉਮੀਦ ਕਰਦਾ ਆਪ ਸਭ ਚੜ੍ਹਦੀ ਕਲਾ ਚ ਹੋਵੋਗੇ ਜੀ। ਦਾਸ ਵੀ ਆਪ ਸਭ ਦੀਆਂ ਦੁਆਵਾਂ ਸਦਕਾ ਚੜ੍ਹਦੀ ਕਲਾ ਚ ਹੈ ਜੀ, ਮਿਹਰ ਹੈ ਵਾਹਿਗੁਰੂ ਦੀ। ਗੁਰੂ ਪਿਆਰਿਓ, ਬਹੁਤ ਗੁਰੂ ਪਿਆਰੇ ਪਿਤਾ ਪਰਮੇਸ਼ਵਰ ਦੇ ਚਰਨੀ ਲੱਗੇ ਹੋਏ ਹਨ। ਕਾਫੀ ਸਾਰੀਆਂ ਵੀਡੀਓ ਅਲੱਗ-ਅਲੱਗ ਸੰਗਤਾਂ ਨੇ ਭੇਜੀਆਂ ਨੇ ਥਾਵਾਂ ਤੋਂ। ਦਾਸ ਇਹਨਾਂ ਵੀਡੀਓ ਨੂੰ ਅਪਲੋਡ ਕਰਨ ਲੱਗਿਆ, ਆਪ ਜੀ ਵੀ ਆਨੰਦ ਲਓ। ਜੋ ਸੇਵਾ ਪਿਤਾ ਪਰਮੇਸ਼ਵਰ ਸਾਡੇ ਤੋਂ ਲੈ ਰਹੇ ਹਨ ਸਾਰਿਆਂ ਤੋਂ, ਉਸ ਸੇਵਾ ਵਿੱਚ ਜ਼ਰੂਰ ਸ਼ਾਮਲ ਹੋਈਏ ਆਪਾਂ। ਸਵੇਰੇ ਸ਼ਾਮ ਦੀ ਜੋ ਸੇਵਾ ਲੈ ਰਹੇ ਹਨ, ਸਵਾ ਪੰਜ ਵਜੇ ਦਾ ਸਮਾਂ ਸਵੇਰ ਦਾ ਤੇ ਸਵਾ ਪੰਜ ਦਾ ਸ਼ਾਮ ਦਾ ਹੈ। ਬਹੁਤ ਸਾਰੇ ਗੁਰੂ ਪਿਆਰਿਆਂ ਨੇ ਜੋਤ ਦੇ ਬਾਰੇ ਪ੍ਰਸ਼ਨ ਕੀਤਾ ਹੈ ਕਿ ਜੋਤ ਦਾ ਕੀ ਸਮਾਂ ਹੋਣਾ ਚਾਹੀਦਾ ਹੈ। ਗੁਰੂ ਪਿਆਰਿਓ, ਜੋਤ ਦਾ ਸਮਾਂ ਅੰਮ੍ਰਿਤ ਵੇਲੇ ਦਾ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਵੇਲੇ ਦਾ ਹੁੰਦਾ ਹੈ। ਦੋਨੋਂ ਵੇਲੇ ਵੀ ਜੋਤ ਜਗਾ ਸਕਦੇ ਹਾਂ, ਜਾਂ ਇੱਕ ਵਾਰੇ ਸਵੇਰੇ ਜਾਂ ਇੱਕ ਵਾਰ ਸ਼ਾਮ ਨੂੰ, ਜਾਂ ਦੋਨੋਂ ਵਾਰ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਉਹ ਆਪਾਂ ਜਗਾ ਸਕਦੇ ਹਾਂ ਆਪਣੇ ਸ਼ਰਧਾ ਮੁਤਾਬਕ, ਸਮੇਂ ਮੁਤਾਬਕ। ਔਰ ਕਈ ਗੁਰੂ ਪਿਆਰਿਆਂ ਨੇ ਪੁੱਛਿਆ, ਜੇ ਵਿੱਚ ਦੀ ਸਾਨੂੰ ਸਮਾਂ ਨਾ ਲੱਗੇ, ਕਦੇ ਜੋਤ ਜਗਾਉਣੀ ਭੁੱਲ ਜਾਈਏ ਜਾਂ ਕਿਤੇ ਚਲੇ ਜਾਈਏ, ਫਿਰ ਉਹਦਾ ਕੋਈ ਨੁਕਸਾਨ, ਕੋਈ ਪਾਪ, ਕੋਈ ਕਿਸੇ ਤਰ੍ਹਾਂ ਦਾ ਨਹੀਂ। ਗੁਰੂ ਪਿਆਰਿਓ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਦੋਂ ਆਪਾਂ ਜੋਤ ਜਗਾਉਣ ਦੀ ਸੇਵਾ ਪਿਤਾ ਪਰਮੇਸ਼ਵਰ ਤੋਂ ਲੈਣੀ ਹੈ, ਉਦੋਂ ਆਪਾਂ ਇਹ ਅਰਦਾਸ ਕਰ ਦੇਣੀ ਹੈ ਕਿ ਪਿਤਾ ਪਰਮੇਸ਼ਵਰ, ਆਪ ਜੀ ਦੀ ਕਿਰਪਾ ਸਦਕਾ ਆਪ ਜੀ ਸੇਵਾ ਲੈ ਰਹੇ ਹੋ, ਦਾਸ ਦੀ ਵੱਸ ਦੀ ਗੱਲ ਨਹੀਂ, ਆਪ ਜੀ ਰੋਜ਼ ਸੇਵਾ ਲੈਣਾ। ਅਤੇ ਜੇ ਉਹ ਰੋਜ਼ ਲੈ ਸਕਣਗੇ ਤਾਂ ਬਹੁਤ ਵਧੀਆ ਗੱਲ ਹੈ। ਜੇ ਕਦੇ ਵਿੱਚੋਂ ਗੱਲ ਕੋਈ ਵਿਸਰ ਵੀ ਜਾਵੇਗੀ ਤਾਂ ਉਹਦੇ 'ਚ ਕੋਈ ਐਸੀ ਡਰ ਵਾਲੀ, ਭੈ ਵਾਲੀ ਗੱਲ ਨਹੀਂ। ਗੁਰੂ ਪਿਆਰਿਓ, ਇਸ ਗੱਲ 'ਤੇ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖ ਕੇ ਚੱਲਿਆ ਕਰੋ, ਦਇਆ ਦੇ ਸਾਗਰ ਨੇ। ਅਤੇ ਬਾਕੀ ਸਭ ਪਿਤਾ ਪਰਮੇਸ਼ਵਰ ਦੀ ਮਿਹਰ ਹੈ, ਕਿਰਪਾ ਹੈ। ਇਸ ਵਾਰ ਗੁਰੂ ਸਾਹਿਬ ਨੇ ਦਾਸ ਤੋਂ ਗੁਰਪੁਰਬ ਦੇ ਮੌਕੇ 'ਤੇ ਮਠਾਈਆਂ ਦੇ ਲੰਗਰ ਦੀ ਸੇਵਾ ਲਈ ਗੁਰੂ ਪਿਆਰਿਓ ਦਾਸ ਉਹ ਵੀ ਕੁਝ ਵੀਡੀਓਜ਼ ਆਪ ਜੀ ਨਾਲ ਸਾਂਝੀਆਂ ਕਰੇਗਾ। ਬਹੁਤ ਵਾਹਿਗੁਰੂ ਨੇ ਮਿਹਰ ਕੀਤੀ, ਕਿਰਪਾ ਕੀਤੀ। ਗੁਰੂ ਪਿਆਰਿਓ, ਬਹੁਤ ਸਾਰੇ ਗੁਰੂ ਪਿਆਰਿਆਂ ਦੇ ਪ੍ਰਸ਼ਨ ਆਏ ਹਨ ਕਿ ਜੀ ਨਾਮ ਸਿਮਰਨ ਕਿਵੇਂ ਜਪਣਾ ਹੈ, ਸੁਣਨ ਦੇ ਵਿੱਚ ਧਿਆਨ ਰੱਖਣਾ ਹੈ, ਪੜ੍ਹਨ ਦੇ ਵਿੱਚ, ਜਪਣ 'ਚ ਧਿਆਨ ਰੱਖਣਾ ਹੈ, ਕਿਸ ਤਰ੍ਹਾਂ ਜਪਣਾ ਹੈ। ਗੁਰੂ ਪਿਆਰਿਓ, ਦਾਸ ਨੇ ਪਹਿਲਾਂ ਵੀ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਪਿਤਾ ਪਰਮੇਸ਼ਰ ਕਹਿੰਦੇ ਹਨ, ਅਸੀਂ ਕਿਤੇ ਧਿਆਨ ਨਹੀਂ ਲਾਉਣਾ, ਅਸੀਂ ਧਿਆਨ ਦੇ ਵਿੱਚੋਂ ਤਾਂ ਨਿਕਲਣਾ ਹੈ। ਅਸੀਂ ਸਾਰੇ ਦੁਨਿਆਵੀ ਧਿਆਨਾਂ ਦੇ ਵਿੱਚ ਲੱਗੇ ਹੋਏ ਹਾਂ। ਅਸੀਂ ਉਹਨਾਂ ਧਿਆਨਾਂ ਦੇ ਵਿੱਚੋਂ ਨਿਕਲ ਕੇ ਸਿਰਫ ਵਾਹਿਗੁਰੂ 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 ਜਪਣਾ ਹੈ ਤੇ ਜਪੀ ਜਾਣਾ ਹੈ।
ਜੇ ਅਸੀਂ ਇੱਥੇ ਵੀ ਧਿਆਨ ਲਾਉਣ ਲੱਗ ਜਾਂਦੇ ਹਾਂ, ਫਿਰ ਅਸੀਂ ਆਪਣੀ ਮੱਤ ਤਿਆਗੀ ਨਹੀਂ, ਅਸੀਂ ਆਪਣੀ ਮੱਤ ਵਰਤ ਰਹੇ ਹਾਂ। ਪਿਤਾ ਪਰਮੇਸ਼ਵਰ ਕਹਿੰਦੇ ਆਪਣੀ ਮੱਤ ਤਿਆਗ ਤੇ ਆ ਜਾ। ਆਪਾਂ ਨੂੰ ਜਪਣ ਦਾ ਹੁਕਮ ਹੈ। ਜਪਦੇ ਜਪਦੇ ਸਾਡੇ ਅੰਦਰ ਬ੍ਰਹਮ ਅਗਨੀ ਜਵਾਲਿਤ ਹੋਏਗੀ, ਜਿਹਦੇ ਨਾਲ ਸਾਡੇ ਮਾੜੇ ਕਿਰੇਮਾਨ ਕਰਮ ਤੇ ਹੋਰ ਜਿਹੜੇ ਸਾਡੇ ਸੰਚਿਤ ਕਰਮ, ਪ੍ਰਲਬਧ ਦੇ ਵਿੱਚ ਕਰਮ, ਮਾੜੇ ਕਰਮ ਜਿਹੜੇ ਉਹ ਨਿਹਫਲ ਹੋ ਜਾਣਗੇ। ਨਾਲ ਨਾਲ ਸਾਡੀ ਸਫਾਈ ਚੱਲੇਗੀ। ਆਪਣੇ ਆਪ ਹੀ ਸੁਤੇ ਸਿੱਧ ਹੀ ਅੰਦਰੋਂ ਸਾਨੂੰ ਪ੍ਰਕਾਸ਼ ਹੋਣਾ ਸ਼ੁਰੂ ਹੋਏਗਾ। ਮਨ ਸਾਡਾ ਮਨ ਮੰਦਰ ਵਿੱਚ ਟਿਕਣਾ ਸ਼ੁਰੂ ਹੋ ਜਾਏਗਾ। ਜਦੋਂ ਅਸੀਂ ਨਾਮ ਜਪਦੇ ਜਪਦੇ ਨਿਰਵਿਚਾਰ ਹੋ ਜਾਵਾਂਗੇ, ਉੱਥੇ ਫਿਰ ਪਿਤਾ ਪਰਮੇਸ਼ਵਰ ਪ੍ਰਕਾਸ਼ ਰੂਪ ਦੇ ਵਿੱਚ ਵਿਰਾਜਮਾਨ ਹਨ, ਊਰਜਾ ਰੂਪ ਵਿੱਚ ਵਿਰਾਜਮਾਨ ਹਨ। ਗੁਰੂ ਪਿਆਰਿਓ, ਅਸੀਂ ਪਿਤਾ ਪਰਮੇਸ਼ਵਰ ਨਾਲ ਪ੍ਰੇਮ ਪਾਉਣਾ ਹੈ। ਅਸੀਂ ਕਿਸੇ ਤਰ੍ਹਾਂ ਦੀਆਂ ਗਿਣਤੀਆਂ ਮਿੰਤੀਆਂ ਜਾਂ ਆਪਣੀ ਮੱਤ ਨੂੰ ਨਹੀਂ ਵਰਤਣਾ। ਜਿਨਹੀ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ। ਪ੍ਰੇਮ ਦੀ ਖੇਡ ਹੈ ਸਾਰੀ। ਉਹ ਹੁਣ ਤੁਸੀਂ ਕਿਵੇਂ ਪ੍ਰੇਮ ਪਾਉਣੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਬਸ ਸਿਰਫ ਪ੍ਰੇਮ ਦੀ ਗੱਲ ਹੈ। ਅਸੀਂ ਨੀਵੇਂ ਹੁੰਦੇ ਜਾਣਾ ਹੈ, ਵਿਛਦੇ ਜਾਣਾ ਹੈ। ਜਿਵੇਂ ਜਿਵੇਂ ਅਸੀਂ ਗੁਰੂ ਨਾਲ ਸਾਂਝ ਬਣਾਵਾਂਗੇ, ਉਸੇ ਤਰ੍ਹਾਂ ਹੌਲੀ ਹੌਲੀ ਪ੍ਰੇਮ ਬਣਦਾ ਜਾਏਗਾ। ਗੁਰੂ ਘਰ ਜਾ ਕੇ ਬੈਠਣ ਨਾਲ, ਨਾਮ ਸਿਮਰਨ ਜਪਣ ਨਾਲ, ਸੇਵਾ ਕਰਨ ਨਾਲ, ਪੁੰਨ ਦਾਨ ਕਰਨ ਨਾਲ, ਮਰਿਆਦਾ ਕਮਾਉਣ ਨਾਲ, ਇਹਦੇ ਨਾਲ ਹੌਲੀ ਹੌਲੀ ਸਾਡੀ ਪਿਤਾ ਪਰਮੇਸ਼ਵਰ ਨਾਲ ਨੇੜਤਾ ਹੁੰਦੀ ਹੈ, ਸਾਂਝ ਬਣਦੀ ਹੈ। ਸਾਡੇ ਅੰਦਰ ਹੀ ਬੈਠੇ ਹਨ ਗੁਰੂ ਪਿਆਰਿਓ, ਕਿਤੋਂ ਬਾਹਰੋਂ ਨਹੀਂ ਆਉਣਾ। ਅੰਦਰੋਂ ਹੀ ਸਾਡੇ ਫੁਰਨਿਆਂ ਨੂੰ, ਗੱਲਬਾਤ ਨੂੰ, ਸਾਡੇ ਕਾਰਜਾਂ ਨੂੰ ਦੇਖ ਰਹੇ ਹਨ, ਸਾਡੀ ਸੋਚ ਨੂੰ ਪੜ੍ਹ ਰਹੇ ਹਨ ਕਿ ਕਿੱਥੇ ਖੜ੍ਹਾ ਹੈ, ਕੀ ਗੱਲ ਕਰ ਰਿਹਾ ਹੈ। ਇਸ ਲਈ ਗੁਰੂ ਪਿਆਰਿਓ, ਆਪਣੀ ਮੱਤ ਨੂੰ ਤਿਆਗ ਕੇ ਗੁਰੂ ਦੇ ਚਰਨਾਂ 'ਚ ਸਮੇਂ-ਸਮੇਂ ਤੇ ਹਾਜ਼ਰ ਹੁੰਦੇ ਰਹੀਏ, ਤਾਂ ਜੋ ਸਾਡੇ ਤੇ ਮਿਹਰ ਕਿਰਪਾ ਹੋਏ। ਉਹ ਪਿਤਾ ਪਰਮੇਸ਼ਵਰ ਬਹੁਤ ਦੂਰ ਅੰਦੇਸ਼ੀ ਦੇ ਮਾਲਕ ਨੇ, ਬਹੁਤ ਜ਼ਿਆਦਾ ਵੱਡੇ ਨੇ। ਸਾਡੀ ਸੋਚ, ਸਾਡੀ ਪਹੁੰਚ ਬਹੁਤ ਜ਼ਿਆਦਾ ਤੁੱਛ ਮਾਤਰ ਹੈ। ਜੇ ਪਹੁੰਚ ਹੈ ਵੀ ਤਾਂ ਉਹਨਾਂ ਦੀ ਕਿਰਪਾ ਸਦਕਾ ਹੈ। ਤੇ ਇਸ ਕਰਕੇ ਗੁਰੂ ਪਿਆਰਿਓ, ਜਿੱਥੋਂ ਵੀ ਸਾਨੂੰ ਜੋ ਕੋਈ ਸੇਵਾ ਮਿਲਦੀ ਹੈ, ਉਸ ਸੇਵਾ ਦਾ ਲਾਭ ਲਿਆ ਕਰੀਏ, ਤਾਂ ਜੋ ਸਾਡਾ ਇਹ ਜੀਵਨ ਸਫਲਾ ਹੋ ਸਕੇ। ਅਸੀਂ ਉਸ ਪਿਤਾ ਪਰਮੇਸ਼ਵਰ ਦੇ ਚਰਨੀ ਲੱਗ ਕੇ ਆਵਾਗਮਨ ਤੋਂ ਮੁਕਤੀ ਪਾ ਸਕੀਏ।
ਇਹ ਦੋ ਰਸਤੇ ਨੇ ਗੁਰੂ ਪਿਆਰਿਓ, ਇੱਕ ਮੁਕਤੀ ਮਾਰਗ ਹੈ, ਇੱਕ ਬ੍ਰਹਮ ਮਾਰਗ ਹੈ। ਬਹੁਤ ਸਾਰੇ ਗੁਰੂ ਪਿਆਰਿਆਂ ਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਦਸਵਾਂ ਦਵਾਰ ਖੁੱਲ੍ਹੇਗਾ ਤਾਂ ਸਾਨੂੰ ਮੁਕਤੀ ਹੋਏਗੀ। ਨਹੀਂ ਗੁਰੂ ਪਿਆਰਿਓ, ਬ੍ਰਹਮ ਮਾਰਗ ਅਲੱਗ ਚੀਜ਼ ਹੈ, ਮੁਕਤੀ ਮਾਰਗ ਅਲੱਗ ਹੈ। ਮੁਕਤੀ ਮਾਰਗ ਵਾਸਤੇ ਸਾਨੂੰ ਪਿਤਾ ਪਰਮੇਸ਼ਵਰ ਨੇ ਦਸਵੰਧ ਕੱਢਣ ਲਈ ਕਿਹਾ ਹੈ। ਸਵਾਸਾਂ ਦਾ ਦਸਵੰਧ ਜਿਹੜਾ ਹੈ ਉਹ ਪਿਤਾ ਪਰਮੇਸ਼ਵਰ ਦੇ ਚਰਨੀ ਲਾਉਣਾ ਹੈ। ਮਾਇਆ ਦਾ ਵੀ ਦਸਵੰਧ ਕੱਢ ਕੇ ਦਇਆ ਪ੍ਰਗਟ ਕਰਕੇ ਦਇਆ ਦੇ ਰਾਹੀਂ ਧਰਮ ਕਮਾਉਣਾ ਹੈ, ਜ਼ਰੂਰਤਮੰਦ ਦੀ ਸੇਵਾ ਕਰਨੀ ਹੈ। ਇਸੇ ਲਈ ਸਾਨੂੰ ਦਸਵੰਧ ਦੀ ਜਿਹੜੀ ਵਿਵਸਥਾ ਗੁਰੂ ਸਾਹਿਬ ਨੇ ਦਿੱਤੀ ਹੈ ਤਾਂ ਜੋ ਸਾਡਾ ਮੁਕਤੀ ਮਾਰਗ ਦੇ ਵਿੱਚ ਦੀ ਨਿਕਲਦੇ ਹੋਏ ਸਾਨੂੰ ਮੁਕਤੀ ਮਿਲ ਸਕੇ, ਅਸੀਂ ਮੁਕਤ ਹੋ ਜਾਈਏ, ਆਵਾਗਮਨ ਤੋਂ ਮੁਕਤ ਹੋ ਜਾਈਏ। ਲੇਕਿਨ ਜੇ ਅਸੀਂ ਬ੍ਰਹਮ ਮਾਰਗ 'ਤੇ ਚੱਲਣਾ ਹੈ, ਉਹ ਰਸਤਾ ਅਲੱਗ ਹੈ। ਉਹ ਬ੍ਰਹਮ ਦੇ ਬਾਰੇ ਜਾਣਕਾਰੀ ਲੈਣਾ, ਬ੍ਰਹਮੰਡਾਂ ਦੀਆਂ ਸੈਰਾਂ ਕਰਨੀਆਂ, ਦਸਵਾਂ ਦਵਾਰ ਖੁੱਲ੍ਹਣ ਤੋਂ ਬਾਅਦ ਜਿੱਥੇ ਜੀਅ ਕਰਦਾ ਉੱਥੇ ਪਹੁੰਚ ਜਾਣਾ, ਅੱਗਾ ਪਿੱਛਾ ਸਾਰਾ ਜਾਣ ਲੈਣਾ, ਭਵਿੱਖ ਜਾਣ ਲੈਣਾ, ਆਉਣ ਵਾਲੇ ਸਮੇਂ ਬਾਰੇ, ਤੇ ਉੱਥੋਂ ਕੋਈ ਸੰਗਤ ਦੀ ਸੇਵਾ ਜੇ ਮਿਲ ਜਾਵੇ ਪਿਤਾ ਪਰਮੇਸ਼ਵਰ ਦੇ ਘਰੋਂ ਸੇਵਾ ਕਰਨਾ, ਉਹ ਪਿਤਾ ਪਰਮੇਸ਼ਵਰ ਵੱਲੋਂ ਹੀ ਮਿਹਰ ਕਿਰਪਾ ਹੁੰਦੀ ਹੈ, ਉਹ ਸਾਡੇ ਵੱਸ ਦੀ ਗੱਲ ਨਹੀਂ ਗੁਰੂ ਪਿਆਰਿਓ। ਇਸੇ ਨੂੰ ਤਾਂ ਮੱਤ ਤਿਆਗਣਾ ਕਹਿੰਦੇ ਹਨ। ਅਰਦਾਸ ਬੇਨਤੀ ਲਾ ਸਕਦੇ ਹੋ ਪਰ ਮੱਤ ਨਹੀਂ ਵਰਤਣੀ। ਬਹੁਤ ਵਾਰ ਉਹ ਸੇਵਾ ਨਹੀਂ ਲੈਂਦੇ, ਸਾਨੂੰ ਉਜਾਗਰ ਨਹੀਂ ਕਰਦੇ, ਨਹੀਂ ਸੇਵਾ ਲੈਣੀ ਹੁੰਦੀ ਸਾਡੇ ਤੋਂ ਉਹਨਾਂ ਨੇ। ਜੋ ਸਾਡੀ ਕਮਾਈ ਹੁੰਦੀ ਹੈ ਉਹ ਜਮ੍ਹਾਂ ਰਹਿੰਦੀ ਹੈ, ਪਰ ਅਸੀਂ ਦਸਵੰਧ ਕੱਢ ਕੇ ਮੁਕਤੀ ਮਾਰਗ 'ਤੇ ਚੱਲਦੇ ਹੋਏ ਮੁਕਤੀ ਪ੍ਰਾਪਤ ਕਰ ਸਕਦੇ ਹਾਂ, ਆਵਾਗਮਨ ਤੋਂ ਮੁਕਤ ਹੋ ਜਾਵਾਂਗੇ। ਵਾਰ-ਵਾਰ ਸਾਨੂੰ ਇਸ ਜੀਵਨ ਦੇ ਵਿੱਚ ਆ ਕੇ ਜਿਹੜੀ ਧੂਕੜੀ ਸਾਡੀ ਉਹ ਨਹੀਂ ਹੋਏਗੀ, ਜਿਹੜੀ ਸਟਰਗਲ ਕਰ ਰਹੇ ਹਾਂ ਇੱਥੇ ਉਸ ਤੋਂ ਬਚ ਜਾਵਾਂਗੇ। ਤਾਂ ਇਸ ਕਰਕੇ ਸਵੇਰੇ ਸ਼ਾਮ ਦਾ ਜਿਹੜਾ ਸਮਾਂ ਹੈ ਉਹ ਦੋਨੋਂ ਸਮੇਂ ਮਿਲਾ ਕੇ ਦਸਵੰਧ ਕੱਢਿਆ ਜਾਵੇ ਤੇ ਇੰਨਾ ਵੀ ਬਹੁਤ ਹੈ ਕਲਯੁੱਗ ਦੇ ਵਿੱਚ। ਬਿਲਕੁਲ ਇਹ ਅਸੀਂ ਨਹੀਂ ਸੋਚਣਾ ਕਿ ਜੇ ਸਾਡਾ ਦਸਵਾਂ ਦਵਾਰ ਨਹੀਂ ਖੁੱਲ੍ਹਿਆ ਤੇ ਸਾਨੂੰ ਕੋਈ ਪ੍ਰਾਪਤੀ ਨਹੀਂ ਹੋਈ। ਗੁਰੂ ਪਿਆਰਿਓ, ਪਿਤਾ ਪਰਮੇਸ਼ਵਰ ਦੇ ਨਾਮ ਨਾਲ ਜੁੜੇ ਰਹੋ। ਪਿਤਾ ਪਰਮੇਸ਼ਵਰ ਸਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਦਾਸ ਕੁਝ ਵੀਡੀਓਜ਼ ਦੀ ਆਪ ਜੀ ਨਾਲ ਸਾਂਝ ਪਾਉਂਦਾ ਹੈ। ਦਾਸ ਦਾ ਹਲੇ ਵੀ ਗਲਾ ਠੀਕ ਨਹੀਂ, ਕੋਈ ਥੋੜ੍ਹਾ ਬੁਖਾਰ ਦੀ ਵੀ ਅੱਜ ਤੇ ਸ਼ਿਕਾਇਤ ਰਹੀ, ਇੱਕ ਦੋ ਦਿਨ ਵਿੱਚ ਠੀਕ ਹੋ ਜਾਏਗਾ ਗੁਰੂ ਪਿਆਰਿਓ, ਫਿਰ ਪ੍ਰੋਪਰ ਵੀਡੀਓ ਦੀ ਸਾਂਝ ਪਾਈ ਜਾਏਗੀ। ਤੇ ਦਾਸ ਕੁਝ ਵੀਡੀਓ ਪਾਉਂਦਾ ਹੈ ਜੀ, ਆਪ ਜੀ ਆਨੰਦ ਲਓ, ਫਿਰ ਆਪਾਂ ਗੱਲਬਾਤ ਕਰਦੇ ਹਾਂ ਜੀ। ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜੀ। ਵਾਹਿਗੁਰੂ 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 ਜੀ। ਧੰਨ ਗੁਰੂ ਨਾਨਕ, ਧੰਨ ਵਾਹਿਗੁਰੂ ਵਾਹਿਗੁਰੂ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜੀ। ਵਾਹਿਗੁਰੂ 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 ਜੀ। ਵਾਹਿਗੁਰੂ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ
ਆਹ ਤੁਹਾਡੇ ਤੇ ਗਾਰਬੇਜ ਵਾਲਾ ਇੱਥੇ ਰੱਖਤਾ ਨਾ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ।
गुरु नानक देव जी का एक और वाक़या ज़िंदगी का, लाइफ स्टोरीज, मैंने चूँकि बहुत शौक से पढ़ा उनको, उनका बहुत कमाल की। एक राजा था, उसके सल्तनत में एक बाग था जो सदियों से वीरान था, वहाँ पे घास नहीं उगती थी। यानी मैंने आपको कहा ना कि तौहीद गुरु नानक ने सिखाई है, ज़िंदगी गुजारने का तरीका भी गुरु नानक ने बहुत कमाल का सिखाया। यानी हमारे पास औलिया की स्टोरियां हैं, हम अपने बुज़ुर्गों से सीखते हैं, लेकिन इसका ये मतलब नहीं है कि हम किसी से आंखें बंद कर लें, उनकी उनकी अच्छाई को न देखें।
गुरु नानक देव जी महाराज ने जो है वो एक कहानी उनकी लाइफ स्टोरीज में से है जो मुझे बड़ी फैसिनेट करती है। एक दिन उस बादशाह के हरकारों ने उसको खबर दी कि वो जो वीरान इलाका था वो तो आबाद हो गया है, वहां पर तो घास है, बाग है, फल लगे हुए हैं, मोर फिर रहे हैं, वो तो जो सदियों से वीरान था उसकी तो काया पलट गई। उनका हुआ कैसे? उनके जी एक बाबा है, दो उसके खादिम है, वो वहां आके बैठे हैं तो उस इलाके की किस्मत बदल गई है। राजा ने कहा कि चलो मिलते,
उसके लिए तो शॉकिंग खबर थी।
ठीक है, सैकड़ों साल। राजा ने अपनी फौज तैयार की, आ गया तो देखा कि हज़रत गुरु नानक देव जी महाराज एक जगह बैठे हुए हैं, उनके साथ उनके जो दो खादिम हैं, जो दोस्त हैं, जो जिन्हें प्यारे कहते हैं, भाई बाला जी और भाई मर्दाना जी, दोनों साथ हैं।
हम्म।
तो वो आ गया, उसने गुरु नानक देव जी को प्रणाम पेश किया, जो भी जो भी उनका तरीका था उसने पेश किया और उसे कहा कि सरकार ਮੇਰੇ ਨਾਲ ਚੱਲੋ, ਕੋਈ ਭੋਗ ਕਰੋ, मेरे घर को खाना खाएं, मुझे कोई बरकत अता करें।
हम्म।
तो उसने कहा, गुरु नानक देव जी ने कहा, ਮੈਂ ਤੇਰੇ ਨਾਲ ਚੱਲਦਾ, ਮੈਨੂੰ ਕੀ ਦੇਂਗਾ? तो राजा जो है वो उसने कहा जी सरकार ਰਾਜਪਾਟ ਤੁਹਾਡਾ, ਤੁਹਾਡੇ ਨਾਂ ਲਿਖ ਦੇਣਾ। ਉਹਨੇ ਕਿਹਾ ਇਹ ਤੇ ਤੇਰਾ ਹੈ ਨਹੀਂ, ਤੇਰੇ ਤੋਂ ਪਹਿਲੇ ਤੇਰੇ ਵੱਡਿਆਂ ਦਾ ਸੀ, ਤੇ ਜੇ ਕੋਈ ਸ਼ਤਰੂ ਕੋਈ ਦੁਸ਼ਮਣ ਆ ਗਿਆ ਤੇ ਫਿਰ ਉਹਦਾ, ਤੇਰਾ ਤੇ ਨਹੀਂ, ਮੈਨੂੰ ਕੁਝ ਦੇਣਾ ਹੈ ਤੇ ਕੋਈ ਆਪਣੀ ਚੀਜ਼ ਦੇ।
हम्म।
राजा सियाना भी बहुत था। उसने कहा सरकार ਮੇਰਾ ਤਨ ਹਾਜ਼ਰ, ਮੈਂ ਤੁਹਾਡੀ ਗੁਲਾਮੀ, ਤੁਹਾਡਾ ਗੁਲਾਮ, ਤੁਹਾਡਾ ਨੌਕਰ ਬਣ ਕੇ ਜ਼ਿੰਦਗੀ ਗੁਜ਼ਾਰਾਂਗਾ, ਮੈਨੂੰ ਆਪਣੀ ਗੁਲਾਮੀ 'ਚ ਕਬੂਲ ਕਰੋ। तो गुरु नानक देव जी ने कहा ਕਿ ਇਹ ਤਨ ਤੇਰਾ, ਨਾਲੇ ਇਹ ਸਵਾਹ ਦੀ ਢੇਰੀ ਮੈਨੂੰ ਕੀ ਦੇਣਾ, ਤੇਰਾ ਅੱਜ ਸਾਹ ਬੰਦ ਹੋ ਜਾਏ, ਮਿੱਟੀ ਨਾਲ ਮਿੱਟੀ, ਸਵਾਹ ਨਾਲ ਸਵਾਹ, ਇਹ ਮੈਨੂੰ ਕੀ ਦੇਣਾ, ਕੋਈ ਆਪਣੀ ਚੀਜ਼ ਦੇ। राजा ने कहा कि सरकार ਮੇਰਾ ਮਨ ਹਾਜ਼ਰ, ਮੇਰੇ ਮਨ ਦੇ ਤਖਤ ਤੇ ਬੈਠੋ, बादशाही करो, मेरे मन पे हुकूमत करें, आपके लिए मेरा मन हाजिर।
हम्म।
तो गुरु नानक देव जी ने कहा कि ਮਨ ਤੇ ਤੇਰਾ ਸ਼ਤਰੂ ਹੈ, ਦੁਸ਼ਮਣ ਹੈ, ਆਪਣਾ ਦੁਸ਼ਮਣ ਦੇਣਾ ਹੈ ਮੈਨੂੰ, ਕੋਈ ਆਪਣੀ ਚੀਜ਼ ਦੇ। अब यहां पे आके राजा जिच हो गया। उसने कहा कि जी ना बात दौलत चाहिए, ना बादशाही, ना तन, ना मन, चाहिए क्या?
हम्म। दौलत चाहिए। मन डिमांड क्या कर रहा है?
उसने फिर गुरु नानक देव जी के पैरों में जो है वो सर रखा और कहा सरकार ਤੁਸੀਂ ਦੱਸ ਦਿਓ। तो गुरु नानक जी ने ऐसे आंख उठाई और उठा के कहते हैं ਜਿਹੜੀ ਤੇਰੀ ਮੈਂ ਹੈ ਨਾ, ਇਹ ਮੈਨੂੰ ਦੇ ਦੇ, ਇਹ ਜਿਹੜੀ ਤੇਰੀ ਮੈਂ ਹੈ, ਇਹ ਮੈਨੂੰ ਦੇ ਦੇ। जब ये सुनना था तो राजा रोने लग गया। अब वो रोई जा रहा है, फौज परेशान है कि ये हुआ क्या। राजा गुरु नानक के पैरों में सर रख के रोई जा रहा है, रोई जा रहा है। कुछ थोड़ी देर बाद जब तबीयत बहाल हुई तो कंधे पे हाथ मार के कहने, ਚੱਲ ਰਾਜਨ ਉੱਠ, ਜਾਕੇ ਬਾਦਸ਼ਾਹੀ ਕਰ। ਉਹਨੇ ਕਿਹਾ ਜੀ ਹੁਣ ਬਾਦਸ਼ਾਹੀ ਕਰਨ ਜੋਗਾ ਕੌਣ?
अब बादशाही करने के काबिल कौन रह गया है?
जब मैं ही नहीं रही।
तो गुरु नानक ने कहा कि अगला सवाल, ये जो मैंने आपको कहा था कि जिंदगी गुजारने का तरीका गुरु नानक ने समझाया, समझिए इसको। ਰਾਜਾ ਨੇ ਬਾਦਸ਼ਾਹੀ ਕੀਹਦੀ ਹੈ? ਉਹਨੇ ਕਿਹਾ ਜੀ ਤੁਹਾਡੀ। ਤੇ ਕਹਿੰਦਾ ਫਿਰ ਮੈਂ ਕਹਿ ਰਿਹਾ ਕਿ ਜਾ ਕੇ ਬਾਦਸ਼ਾਹੀ ਕਰ, ਲੋਕਾਂ 'ਚ ਅਮਨ ਕਾਇਮ ਕਰ, ਲੋਕਾਂ ਦੀ ਖਿਦਮਤ ਕਰ, ਆਪਣਾ ਸਮਝ ਕੇ ਨਹੀਂ, ਮਾਲਕ ਦਾ ਸਮਝ ਕੇ ਖਿਦਮਤ ਕਰ। This is the way of life. ज़िंदगी अल्लाह ने दी है, अल्लाह की अमानत है। लफ्ज़ अल्लाह ने दिए हैं, अल्लाह की अमानत है। आपकी ताकत अल्लाह ने दी है, अल्लाह की अमानत है। Use it for the betterment of the humanity.
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ, ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਿਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੈ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਧੰਨ ਗੁਰੂ ਨਾਨਕ ਵਾਹਿਗੁਰੂ, ਧੰਨ ਗੁਰੂ ਵਾਹਿਗੁਰੂ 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 ਵਾਹਿਗੁਰੂ।
ਸ੍ਰੀ ਵਾਹਿਗੁਰੂ। ਬਖਸ਼ੋ ਜੀ ਆਪ ਦੇ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਉ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕੈ ਜੈ ਜੈ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ।
ਵਾਹਿਗੁਰੂ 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 ਵਾਹਿ। ਵਿਗਾੜ ਤਾਂ ਲਿਖੀਏ ਸਿਰ ਗਾਵਾਰਾ ਗਾਵਾਰ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ ਜਿਤਵੈ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣਹਾਰੇ। ਕੇਤੇ ਰਾਗ ਪਰੇਸੈ ਕਹੀਅਨ ਕੇਤੇ ਗਾਵਣਹਾਰੇ। ਗਾਵੈ ਤੁਧਨੁ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵੈ ਚਿਤਰਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵੈ ਈਸਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ। ਗਾਵੈ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰ ਲਾਲੇ। ਗਾਵੈ ਸਿੱਧ ਸਮਾਧੀ ਅੰਦਰ ਗਾਵਨ।
ਕ੍ਰਿਪਾ ਦ੍ਰਿਸ਼ਟ ਤਨ ਜਾਏ ਨਿਹਰਹੁ, ਤਾ ਕੇ ਤਾਪ ਤਨਕ ਮੋ ਹਰਹੁ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੈ ਨ ਕੋਈ। ਏਕ ਬਾਰ ਜਿਨ ਤੁਮਹਿ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਦੁਸ਼ਟ ਦੋਖ ਤੇ ਲੇਹੁ ਬਚਾਈ।
ਵਾਹਿਗੁਰੂ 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 ਵਾਹਿਗੁਰੂ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੂਲਨ ਤੇ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਭੇਰੀ। ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ, ਬਿਨ ਸਹਸ ਤਵ ਗੰਧ ਵੀ ਚਲਤ ਮੋਹੀ।
ਸਭ ਮਹਿ ਜੋਤ ਜੋਤ ਹੈ ਸੋਈ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਈ। ਗੁਰ ਸਾਖੀ ਜੋਤ ਪ੍ਰਗਟ ਹੋਈ, ਜੋ ਤਿਸ ਭਾਵੈ ਸੋ ਆਰਤੀ ਹੋਈ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨ ਮੋਹੀ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ, ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਈ ਜਾਤੇ ਤੇਰੇ ਨਾਮ ਵਾਸਾ, ਹੋਈ ਜਾਤੇ ਤੇਰੇ ਨਾਮ ਵਾਸਾ।
ਵੀਰ ਮੇਰਾ ਡੁੱਬਿਆਂ ਨੂੰ ਆਪ ਤਾਰਦਾ ਨੀ, ਡੁੱਬ ਸਕੇ ਨਾ ਅਮੀ ਦਾ ਜਾਇਆ। ਵੀਰ ਮੇਰਾ ਡੁੱਬਿਆਂ ਨੂੰ ਆਪ ਤਾਰਦਾ ਨੀ, ਡੁੱਬ ਸਕੇ ਨਾ ਅਮੀ ਦਾ ਜਾਇਆ। ਡੁੱਬ ਗਿਆ ਨਦੀ ਚ ਤੇਰਾ ਵੀਰ ਨਾਨਕੀ
ਨੀ ਅੱਖੀਂ ਵੇਖਿਓ ਕਰਤ ਦਾ ਪਾਣਾ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਨਾਨਕ ਨਾਮ ਜਹਾਜ ਹੈ ਸੰਗਤੋ, ਬਹਿ ਜਾਓ ਵਾਹਿਗੁਰੂ ਬੋਲ ਕੇ। ਨਾਨਕ ਨਾਮ ਜਹਾਜ਼ ਹੈ ਸੰਗਤੋ, ਬਹਿ ਜਾਓ ਵਾਹਿਗੁਰੂ ਬੋਲ ਕੇ। ਗੁਰਬਾਣੀ ਦਾ ਮਿੱਠਾ ਅੰਮ੍ਰਿਤ ਸਾਹਾਂ ਦੇ ਵਿੱਚ ਘੋਲ ਕੇ। ਗੁਰਬਾਣੀ ਦਾ ਮਿੱਠਾ ਅੰਮ੍ਰਿਤ ਸਾਹਾਂ ਦੇ ਵਿੱਚ ਘੋਲ ਕੇ। ਨਾਨਕ ਨਾਮ ਜਹਾਜ ਹੈ ਸੰਗਤੋ, ਬਹਿ ਜਾਓ ਵਾਹਿਗੁਰੂ ਬੋਲ ਕੇ। ਨਾਨਕ ਨਾਮ ਜਹਾਜ ਹੈ ਸੰਗਤੋ, ਬਹਿ ਜਾਓ ਵਾਹਿਗੁਰੂ ਬੋਲ ਕੇ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ।
ਏਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ।